ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਦਿਨ ਹੈ ਜੀ ਅੱਜ ਬੁੱਧਵਾਰ ਤੇ ਆਪਾਂ ਪ੍ਰੀਤ ਵੀ ਸਕੂਲ ਜਾ ਵੜੀ ਹੈ ਨਾ, ਜਸ਼ਨਾ ਘਰੇ ਅੱਜ ਥੋੜਾ ਜਿਹਾ ਬਿਮਾਰ ਹੋ ਗਿਆ ਜਸ਼ਨਾ ਤੇ ਸਿਰ ਜਿਹਾ ਵਾਲਾ ਦੁਖਦਾ ਸੀ ਤੇ ਛਿੱਕਾਂ ਹੀ ਲੱਗ ਗਈਆਂ। ਮੁੜ ਕੇ ਕਹਿੰਦੀ ਮੰਮੀ ਵੀ ਮੈਂ ਅੱਜ ਘਰੇ ਰਹੂੰਗੀ। ਤੇ ਬਾਕੀ ਜੀ ਝਾੜੂ ਵਗੈਰਾ ਆਪਾਂ ਸਾਰੇ ਕੱਢ ਲਏ ਤੇ ਆਪਣੇ ਲਾਈਟ ਨਹੀਂ ਆਈ ਅੱਜ, ਦੋ ਘੰਟੇ ਹੋ ਗਏ। ਤੇ ਲਾਈਟ ਬਿਨਾਂ ਕੱਪੜਿਆਂ ਵਾਲਾ ਕੰਮ ਰੁਕਿਆ ਪਿਆ ਹਨਾ, ਕੱਪੜੇ ਪਾਉਣੇ ਸੀ ਮਸ਼ੀਨ 'ਚ, ਉਹ ਫਿਰ ਮੈਂ ਕਿੱਥੋਂ ਪਾਈਏ ਜਦੋਂ ਲਾਈਟ ਹੀ ਨਹੀਂ। ਪਤਾ ਨਹੀਂ ਕੀ ਗੱਲ ਹੋ ਗਈ, ਸਾਰੇ ਲਖਵੀਰ ਕੇ ਵੀ ਹੈ ਨਹੀਂ, ਸਾਡੇ ਵੀ ਹੈ ਨਹੀਂ ਲਾਈਟ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰੇ ਭੈਣ ਭਰਾਵਾਂ ਦੇ। ਤੇ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ ਵੀ ਕਹਿੰਦੇ ਤੁਸੀਂ ਹਨਾ ਪਹਿਲਾਂ ਵੀ ਤਾਂ ਆ ਕੇ ਪ੍ਰੀਤ ਹੋਰਾਂ ਦੀ ਰੋਟੀ ਬਣਾ ਕੇ ਜਾਂਦੇ ਸੀਗੇ, ਉਹ ਚੀਜ਼ ਆਏ ਆ ਜੀ ਹਨਾ। ਫਿਰ ਵੀ ਕੱਲ੍ਹ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਲਾਹਾ ਹੋ ਗਿਆ, ਕਿਉਂਕਿ ਕੱਲ੍ਹ ਸਾਨੂੰ ਆਏ ਸੀ ਵੀ ਅੱਜ ਨਰਮਾ ਛੱਡਣਾ ਨਹੀਂ, ਨਿਬੇੜਨਾ ਸਾਰਾ, ਵੀ ਜੇ ਅੱਜ ਰਹਿ ਗਿਆ ਨਾ ਫਿਰ ਵੀ ਕੱਲ੍ਹ ਦਾ ਦਿਨ ਫੇਰ ਆਪਾਂ ਲੌਂਕੀ ਜਾਵਾਂਗੇ। ਇਸ ਕਰਕੇ ਕੱਲ੍ਹ ਤਾਂ ਅਸੀਂ ਨਾ ਪਾਣੀ ਦੀ ਘੁੱਟ ਵੀ ਨਹੀਂ ਪੀਤੀ, ਬਸ ਜਿਉਂ ਲੱਗਾਂ ਲਗਾਤਾਰ ਖਿੱਚੀ ਤੁਰੀਆਂ ਗਈਆਂ ਕਿਆਰੇ ਨੂੰ।
ਅਗਰ ਅਸੀਂ ਹੁੰਦੇ ਨਾ ਫਿਰ ਛੇਤੀ ਹੋ ਜਾਂਦਾ ਹਨਾ।
ਤੇ ਤਾਂ ਕਰਕੇ ਉਹ ਬੀਬੀ ਨੇ ਰੋਟੀ ਬਣਾਤੀ ਸੀਗੀ। ਤੇ ਉਹ ਜਦੋਂ ਮੈਂ ਕੱਲ੍ਹ ਤਿਆਰ ਤਿਉਰ ਹੋ ਗਈ ਖੇਤ ਵਾਸਤੇ ਤੇ ਉਦੋਂ ਹੀ ਬਾਈ ਆ ਗਿਆ, ਕਹਿੰਦਾ ਮੇਰੀ ਰੋਟੀ ਲਾ ਦਿਓ ਭਾਈ, ਚਾਰ ਰੋਟੀਆਂ। ਬੀਬੀ ਨੂੰ ਕਹਿੰਦਾ ਵੀ ਮੇਰੀ ਰੋਟੀ ਲਾ ਦਿਓ ਵੀ ਰਮਨ ਤਾਂ ਖੇਤ ਜਾਂਦੀ ਹੈ। ਤੇ ਗੈਸ ਤੇ ਰੋਟੀ ਬਣਾਉਣੀ ਸੀ, ਆਟਾ ਗੁੰਨਿਆ ਪਿਆ ਸੀ ਆਪਣੇ, ਤੇ ਆਟਾ ਗੁੰਨਿਆ ਪਿਆ ਸੀਗਾ, ਬਸ ਬੀਬੀ ਨੇ ਚਾਰ ਰੋਟੀਆਂ ਲਾਤੀਆਂ ਉਹਨੂੰ। ਤੇ ਦਾਲ ਪਈ ਸੀ ਮੂੰਗੀ ਦੀ, ਦਹੀਂ ਪਈ ਸੀ, ਕੌਲਾ ਭਰਿਆ ਦਹੀਂ ਦਾ। ਫਿਰ ਤੁਹਾਨੂੰ ਪਤਾ ਬੀਬੀ ਨੂੰ ਐ ਹੁੰਦਾ ਵੀ ਜਵਾਕੜੀਆਂ ਖਾ ਲੈਣਗੀਆਂ, ਫਿਰ ਉਹਨੂੰ ਵਿਚਾਰੇ ਨੂੰ ਦੋ ਮਿਰਚਾਂ ਧਰਤੀਆਂ ਹਰੀਆਂ ਰੋਟੀ ਤੇ। ਤੇ ਵੈਸੇ ਆਪਾਂ ਆਪਦਾ ਸਾਰਾ ਕੰਮ ਕਰਕੇ ਜਾਂਦੇ ਜੀ, ਕੋਈ ਕੰਮ ਨਹੀਂ ਛੱਡਦੇ ਆਪਾਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਵੀ ਕੰਮ ਛੱਡ ਕੇ ਜਾਂਦੇ ਆ।
ਅੰਮੀ
ਤੇ ਚਲੋ ਜੀ ਫਿਰ ਆਪਾਂ ਫੇਰ ਹੋਰ ਕੰਮ ਧੰਦਾ ਫੇਰ ਹੋਰ ਸ਼ੇਅਰ ਕਰਦੇ ਹਾਂ। ਮੈਂ ਪੁੱਛ ਹੁਣ ਆਪਾਂ ਖਾਂਦੇ ਹਾਂ ਰੋਟੀ, ਮੈਂ ਤੇ ਜਸ਼ਨ। ਅਸੀਂ ਬਣਾਈ ਹੈ ਜੀ ਆਲੂ ਗੋਭੀ ਦੀ ਸਬਜ਼ੀ, ਨਾਲ ਦਹੀਂ ਤੇ ਲੱਸੀ। ਸਤਿ ਸ਼੍ਰੀ ਅਕਾਲ ਬੁਲਾ ਦੇ ਓਏ, ਕੀ ਕਰੀਏ ਨਾ?
प्रेल एंड ओम भूर्भुवः फिर हमारा खाना शुरू हो जाता है।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖੋ ਮੈਂ ਕੀ ਬਣਾਇਆ।
ਲੈ ਗੁੱਤ ਬਟਨ ਇੱਥੇ ਟੰਗ ਤੇ ਸਾਰੇ। ਤੇ ਟਾਈਮ ਦੇਖੋ ਜੀ ਸਾਡਾ ਰੋਟੀ ਖਾਣ ਦਾ, ਲੇਟ ਵਾਲੇ ਹੋ ਗਏ ਅਸੀਂ। ਤੇ ਲਓ ਜੀ ਅਸੀਂ ਬਣਾਈ ਆਲੂ ਗੋਭੀ ਦੀ ਸਬਜ਼ੀ, ਕਿਉਂਕਿ ਰਾਤ ਵਾਲੀ ਸਬਜ਼ੀ ਸਾਰੀ ਖਤਮ ਹੋ ਗਈ ਤੇ ਕੁਛ ਬਾਈ ਲੈ ਗਿਆ ਸੀਗਾ, ਕੁਛ ਅਸੀਂ ਹੋ ਗਏ ਤਿੰਨ ਚਾਰ ਜਣੇ, ਤੇ ਲੱਸੀ ਜਸ਼ਨ ਦੀ ਕੱਪ 'ਚ, ਆਪਾਂ ਕੌਲੇ 'ਚ।
ਮੇਰੇ ਕਦੋਂ ਦੀ ਭੁੱਖ।
ਤੇ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ ਜੀ। ਤੇ ਬਾਕੀ ਜੀ ਹਾਂ, ਸਾਰੀਆਂ ਭੈਣਾਂ ਨੇ ਸਹੀ ਗੈਸ ਕਰਿਆ, ਕਹਿੰਦੇ ਵੀ ਵਾਈਫਾਈ ਲਵਾਉਣੀ ਹੈ ਤੁਸੀਂ। ਹਾਂਜੀ, ਅਸੀਂ ਵਾਈਫਾਈ ਲਵਾਉਣੀ ਹੈ ਤੇ ਅੱਜ ਵਾਲੇ ਬਲੌਗ 'ਚ ਆਪਾਂ ਵਾਈਫਾਈ ਦਾ ਪੂਰਾ ਬਲੌਗ ਹਨਾ ਤੁਹਾਡੇ ਲਈ ਅਪਲੋਡ ਕਰਾਂਗੇ। ਤੇ
क्या देखो, मैं खुद ने बनाया है।
ਇਹ ਤਾਂ ਧਾਗਿਆਂ 'ਚ ਪਾ ਪਾ ਕੇ। ਹੁਣ ਬੁਖਾਰ ਠੀਕ ਹੈ? ਛਿੱਕਾਂ? ਚਲੋ ਜੀ, ਅਸੀਂ ਰੋਟੀ ਖਾ ਲਈ। ਲਓ ਜੀ, ਵਾਈਫਾਈ ਆਪਣੀ ਲੱਗ ਰਹੀ ਹੈ, ਵਾਈਫਾਈ ਦੀ ਤਿਆਰੀ। ਵਾਈਫਾਈ ਬਾਕੀ ਸਾਰੀਆਂ ਭੈਣਾਂ ਨੇ ਸਹੀ ਗੈਸ ਕਰਿਆ ਸੀ, ਵਾਈਫਾਈ ਲਵਾਉਣੇ। ਲਓ ਜੀ, ਇਹ ਆਪਣੀ ਵਾਈਫਾਈ।
डाउन है।
ਹੂੰ ਲਓ ਜੀ, ਫਾਈਨਲੀ ਫਾਈਨਲੀ ਜਿਹੜੀ ਚੀਜ਼ ਆਪਾਂ ਲਵਾਉਣੀ ਸੀ ਉਹ ਗਈ ਲੱਗ। ਕਈ ਦਿਨਾਂ ਦਾ ਸੋਚੀ ਜਾਂਦੇ ਸੀ ਵੀ ਇਹ ਚੀਜ਼ ਲਵਾਉਣੀ ਹੈ ਹਨਾ, ਤੇ ਲਵਾਉਣਾ ਸੀ ਆਪਾਂ ਵਾਈਫਾਈ। ਬਹੁਤ ਭੈਣਾਂ ਨੇ ਸਹੀ ਸੀ ਗੈਸ ਕਰਿਆ ਹਨਾ, ਕਹਿੰਦੇ ਵੀ ਤੁਸੀਂ ਵਾਈਫਾਈ ਲਵਾਉਣੀ ਹੈ। ਉਹੀ ਗੱਲ ਹੋਈ, ਆਪਾਂ ਵਾਈਫਾਈ ਲਵਾਈ ਹੈ ਤੇ ਲਵਾ ਲਈ ਜੀ ਹਨਾ। ਕਹਿੰਦੇ ਹੁੰਦੇ ਆਪਦੀ ਮਿਹਨਤ ਦੇ ਪੈਸਿਆਂ ਨਾਲ ਕੋਈ ਵੀ ਚੀਜ਼ ਖਰੀਦਦੇ ਆ ਨਾ, ਉਹਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਕਹਿੰਦੇ ਹੁੰਦੇ ਵੀ ਜਿਹੜੀ ਆਪਾਂ ਪੈਸੇ ਆਪਦੇ ਜੇਬ ਚੋਂ ਲਾ ਕੇ, ਹੁਣ ਮੇਰੇ ਪੇਮੈਂਟ ਵਾਲੇ ਪੈਸੇ ਪਏ ਸੀਗੇ, ਵਾਈਫਾਈ ਮੈਂ ਉਸ ਚੋਂ ਲਵਾਈ ਹੈ। ਤੇ ਵੈਸੇ ਕਿਹਾ ਗੱਗੀ ਨੇ ਸੀ ਹਨਾ, ਕਹਿੰਦਾ ਵੀ ਜਵਾਕਾਂ ਨੂੰ ਲਵਾ ਦੇ ਤੂੰ ਵਾਈਫਾਈ, ਚੱਲ ਕਹਿੰਦਾ ਵੀ ਨਾਲੇ ਸੌਖਾ ਜਿਹਾ ਹੋ ਜਾਂਦਾ ਨਾ, ਰਿਚਾਰਜ ਕਰਾਉਣ ਦੀ ਜ਼ਰੂਰਤ ਨਹੀਂ। ਤੇ ਲਓ ਜੀ, ਅੱਜ ਸਾਨੂੰ ਤਾਂ ਬਹੁਤ ਖੁਸ਼ੀ ਹੈ, ਵਾਈਫਾਈ ਦੀ ਖੁਸ਼ੀ ਚੜੀ ਪਈ ਹੈ ਸਾਨੂੰ ਤਾਂ। ਅੱਜ ਅਸੀਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਜਵਾਕ ਵੀ ਕਹਿੰਦੇ ਮੰਮੀ ਅਸੀਂ ਬਹੁਤ ਖੁਸ਼ ਹਾਂ। ਤੇ ਆਪਾਂ ਜੀ ਹਜੇ ਬਰਤਨ ਵਗੈਰਾ ਆਪਣੇ ਚੱਕਣ ਵਾਲੇ ਪਏ ਆ, ਕਿਉਂਕਿ ਮੈਂ ਲੇਟ ਹੋ ਗਈ। ਮੈਂ ਪਹਿਲਾਂ ਕੱਪੜੇ ਧੋਤੇ, ਦਿਖਾਉਣੀ ਆ ਤੁਹਾਨੂੰ। ਸਵੇਰੇ ਆਪਣੇ ਲਾਈਟ ਆਈ ਹੈ ਜੀ ਬਾਰਾਂ ਵਜੇ, ਸਵੇਰੇ ਸਾਢੇ ਛੇ ਵਜੇ ਦਾ ਕੱਟ ਲੱਗਿਆ ਸੀਗਾ। ਤੇ ਆਪਾਂ ਮਤਲਬ ਕੱਪੜੇ ਧੋਣ ਵਾਲੇ ਪਏ ਸੀ, ਮੇਰਾ ਟਾਵਲ ਵੀ ਧੋਣ ਵਾਲਾ ਪਿਆ ਸੀਗਾ, ਤੇ ਦੋ ਤਾਰਾਂ ਭਰਤੀਆਂ ਆਪਾਂ ਕੱਪੜੇ ਧੋ ਧੋ ਕੇ। ਤੇ ਜਦੋਂ ਬਾਰਾਂ ਵਜੇ ਲਾਈਟ ਆਈ, ਮੈਂ ਆਖਿਆ ਜਸ਼ਨ ਹੁਣ ਆਪਾਂ ਨਾ ਨਹਾ ਲਈਏ ਤੇ ਰੈਸਟ ਕਰ ਲਈਏ, ਕਿਉਂਕਿ ਖੇਤ ਜੀ ਥੱਕ ਗਏ ਸੀਗੇ ਤੇ ਬਹੁਤ ਜ਼ਿਆਦਾ ਥਕੇਵਾਂ ਆ ਗਿਆ ਸੀ। ਫਿਰ ਅਸੀਂ ਮੈਂ ਤੇ ਜਸ਼ਨ ਨੇ ਮਾਵਾਂ ਧੀਆਂ ਨੇ ਗੱਲਾਂ ਬਾਤਾਂ ਮਾਰੀਆਂ ਤੇ ਨਾਲੇ ਢੂਈ ਸਿੱਧੀ ਕਰੀ ਅੱਜ ਅਸੀਂ, ਤੇ ਦੋ ਘੰਟੇ ਰੈਸਟ ਕਰੀ ਅਸੀਂ ਵਧੀਆ। ਲਓ ਜੀ, ਤੇ ਤੁਸੀਂ ਆਖੋਗੇ ਸਬਜ਼ੀ ਦਿਖਾਉਂਦੇ, ਆਪਾਂ ਬਣਾਉਣੇ ਆਲੂ ਚੌਲੇ, ਠੀਕ ਹੈ। ਤੁਸੀਂ ਕਹੋਗੇ ਸਾਰੇ ਚੌਲੇ ਕੱਢ ਰੱਖੇ, ਇੱਕ ਚੌਲਾ ਐਂ ਕਾਹਤੋਂ ਰੱਖਿਆ? ਇਹ ਸਪੈਸ਼ਲ ਇੱਕ ਭੈਣ ਵਾਸਤੇ ਰੱਖਿਆ ਚੌਲਾ, ਮੈਂ ਤੁਹਾਨੂੰ ਦੱਸਦੀ ਹਾਂ। ਇਗਨੋਰ ਕਰਿਓ ਜੀ, ਭਾਂਡੇ ਮਾਂਜਣ ਵਾਲੀਆਂ ਸਾਬਣਾਂ ਲਈ ਸੀ ਮੈਂ, ਹੈ ਨਹੀਂ ਸੀ, ਖਤਮ ਹੋ ਰਹੀਆਂ ਸੀ, ਤੇ ਇਗਨੋਰ ਕਰਿਓ। ਚਲੋ, ਤੇ ਇਹ ਹੈ ਪ੍ਰਵੀਨ ਭੈਣ ਵਾਸਤੇ। ਭੈਣੇ ਇਹ ਹੁੰਦੇ ਆ ਚੌਲੇ, ਉਹਨਾਂ ਨੇ ਭੈਣ ਨੇ ਕਿਹਾ ਸੀ ਤੁਸੀਂ ਦੀਦੀ ਚੌਲੇ ਨਹੀਂ ਦਿਖਾਏ ਹਨਾ। ਇਹ ਹੁੰਦੇ ਆ ਚੌਲੇ, ਇਹਦੇ 'ਚ ਗ੍ਰੀਨ ਕਲਰ ਦੇ ਵੀ ਹੁੰਦੇ ਆ, ਇਹ ਥੋੜ੍ਹੇ ਜਿਹੇ ਪਰਪਲ ਜਿਹੇ ਆ ਗਏ, ਹੋਰ ਹੀ ਜਾਮਣੀ ਜੇ। ਤੇ ਇਹ ਹੁੰਦੇ ਚੌਲੇ, ਤੇ ਇਹਨਾਂ ਦੇ ਵਿੱਚੋਂ ਹੁਣ ਤੁਹਾਨੂੰ ਦਿਖਾਉਣੇ ਆ। ਇਹ ਮੈਂ ਸਪੈਸ਼ਲ ਤੁਹਾਡੇ ਵਾਸਤੇ ਇੱਕ ਕੱਢਿਆ ਨਹੀਂ ਚੌਲਾ, ਇਸ ਤਰ੍ਹਾਂ ਦਾਣੇ ਨਿਕਲਦੇ ਭੈਣੇ ਇਹਦੇ ਚੋਂ।
ਤੇ ਇਸ ਤਰ੍ਹਾਂ ਦਾਣੇ ਨਿਕਲਦੇ ਆ ਤੇ ਬਹੁਤ ਟੇਸਟੀ ਬਣਦੇ ਆ, ਆਲੂ ਪਾ ਕੇ ਬਣਦੇ ਆ ਇਹ ਚੌਲੇ ਹਨਾ, ਬਹੁਤ ਵਧੀਆ ਬਣਦੇ ਆ। ਤੇ ਇਸ ਤਰ੍ਹਾਂ ਹੁੰਦੇ ਭੈਣੇ ਚੌਲੇ ਇਹ ਸਪੈਸ਼ਲ, ਇਹ ਮੈਂ ਸਪੈਸ਼ਲ ਤੁਹਾਡੇ ਵਾਸਤੇ ਇੱਕ ਚੌਲਾ ਰੱਖਿਆ, ਕੱਢਿਆ ਨਹੀਂ। ਚਲੋ ਮੈਂ ਕਿਹਾ ਭੈਣ ਨੂੰ ਆਪਾਂ ਜ਼ਰੂਰ ਦੱਸਾਂਗੇ ਵੀਡੀਓ ਬਣਾ ਕੇ ਹਨਾ। ਤੇ ਇਹ ਭੈਣੇ ਚੌਲੇ ਆ ਤੇ ਇਸ ਤਰ੍ਹਾਂ ਦਾਣੇ ਨਿਕਲਦੇ ਆ ਦੇਖੋ, ਤੇ ਬਹੁਤ ਸਵਾਦ ਬਣਦੇ ਆ। ਭਾਵੇਂ ਦੁੱਧ ਪਾ ਕੇ ਬਣਾ ਲਓ, ਮਲਾਈ ਪਾ ਲਓ ਵਿੱਚ ਜਾਂ ਤਰੀਦਾਰ ਕਿਵੇਂ ਵੀ, ਬਹੁਤ ਕਰਾਰੀ ਸਬਜ਼ੀ ਬਣਦੀ ਹੈ। ਲਓ ਜੀ, ਫਾਈਨਲੀ ਆਪਣੀ ਲੱਗ ਗਈ ਜੀ ਵਾਈਫਾਈ। ਆ ਚੱਕੋ ਜੀ, ਵਾਈਫਾਈ ਲਵਾਤੀ ਜਵਾਕਾਂ ਨੂੰ। ਤੇ ਹੁਣ ਆਪਣੇ ਰਹਿ ਗਿਆ ਸਿਰਫ ਘਰ ਤੇ ਕਲਰ ਕਰਨ ਵਾਲਾ, ਕਰਾਉਣ ਵਾਲਾ, ਇਹ ਵੀ ਮੈਂ ਕਰਾਉਂਗੀ ਤੇ ਥੋੜਾ ਜਿਹਾ ਠਹਿਰ ਕੇ ਕਰਵਾਵਾਂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਦਿਖਾਉਣੇ ਆ, ਜਵਾਕ ਆਏ ਬੈਠੇ ਆ ਟੀਵੀ ਲਾਈ ਕਦੋਂ ਦੇ। ਲਓ ਜੀ, ਚੱਕੋ ਜੀ, ਟੀਵੀ ਵੀ ਚਲਾਤਾ ਇਹਨਾਂ ਦਾ।
नहीं, इधर देखो, इधर पहले तो इधर देखो, इधर।
ਤੇ ਟੀਵੀ ਵੀ ਕਰਤਾ ਆਪਾਂ, ਮਤਲਬ ਚਲਾਤਾ ਹਨਾ, ਵੀ ਹੁਣ ਟੀਵੀ ਵੀ ਆਪਦਾ ਦੇਖੀ ਜਾਣਗੇ। ਤੇ ਆਪਣੇ ਇਹਦੇ ਤੇ ਬਲੌਗ ਵੀ ਆ ਜਾਂਦੇ ਹਨਾ, ਆਪਣਾ ਚੈਨਲ ਲਾ ਕੇ ਬਲੌਗ ਵੀ ਚਲਾ ਸਕਦੇ ਆ ਆਪਾਂ। ਤੇ ਦੇਖੋ ਜੀ, ਪਏ ਆ ਹੁਣ ਮਸਤ, ਕਿਉਂਕਿ ਬਾਹਰ ਤਾਂ ਇਹਨਾਂ ਨੇ ਜਾਣਾ ਹੀ ਨਹੀਂ ਕਿਤੇ, ਘਰੇ ਘਰੇ ਰਹਿਣਾ ਇਹਨਾਂ ਨੇ। ਲਓ ਜੀ, ਤੇ ਜੀਓ ਦੀ ਲਵਾ ਲਈ ਆਪਾਂ ਵਾਈਫਾਈ ਤੇ ਬਹੁਤ ਖੁਸ਼ ਆ ਨਾ ਅੱਜ। ਤੇ ਸਾਨੂੰ ਤਾਂ ਕਹਿੰਦੇ ਹੁੰਦੇ ਆ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਬਹੁਤ ਜ਼ਿਆਦਾ ਖੁਸ਼ੀਆਂ ਹਨਾ, ਖੁਸ਼ ਹੋਣਾ ਚਾਹੀਦਾ ਭਾਵੇਂ ਦੀ ਛੋਟੀ ਚੀਜ਼ ਆ ਨਾ, ਆਪਾਂ ਨਿੱਕੀ ਨਿੱਕੀ, ਕਿਉਂਕਿ ਇੱਕ ਮੇਨ ਮਕਸਦ ਰੱਖਿਆ ਮੈਂ ਆਪਦਾ ਵੀ ਥੋੜ੍ਹੇ ਥੋੜ੍ਹੇ ਕਰਕੇ ਘਰੇ ਚੀਜ਼ਾਂ ਬਣਾਉਣੀਆਂ।
अच्छा
ਮਤਲਬ ਸੁਣਿਆ ਸੀ ਨਾ ਵਾਈਫਾਈ ਕੀ ਹੁੰਦੀ ਹੈ, ਵਾਈਫਾਈ ਐਂ ਹੁੰਦੀ ਹੈ, ਅੱਜ ਆਪਾਂ ਫਾਈਨਲੀ ਲਵਾ ਲਈ ਵੀ ਵਾਈਫਾਈ ਕੀ ਚੀਜ਼ ਹੁੰਦੀ ਹੈ ਹਨਾ। ਚਲੋ ਬਾਕੀ ਕਹਿੰਦੇ ਹੁੰਦੇ ਆ ਹਨਾ ਵੀ ਟੀਵੀ ਚੱਲੀ ਜਾਊਗਾ ਆਪਣਾ, ਟੀਵੀ 'ਚ ਰਿਚਾਰਜ ਕਰਾਉਣ ਦੀ ਲੋੜ ਨਹੀਂ। ਤੇ ਆਪਣੇ ਜਿਹੜੇ ਦੋ ਫੋਨ ਆ ਨਾ ਘਰੇ ਅਨਲਿਮਟਿਡ ਮਤਲਬ ਨੈਟ ਚੱਲੂਗਾ। ਤੇ ਥੋੜ੍ਹਾ ਜਿਹਾ ਹਨਾ ਮੇਰੇ ਫੋਨ 'ਚ ਕਰਵਾਉਣਾ ਪਊਗਾ ਰਿਚਾਰਜ, ਇਕੱਲਾ ਆਪਾਂ ਕਾਲਿੰਗ ਵਾਲਾ ਕਰਵਾ ਲਾਂਗੇ, ਕਿਉਂਕਿ ਘਰੇ ਤਾਂ ਤੇ ਵਾਈਫਾਈ ਕਾਲਿੰਗ ਹੀ ਹੋਈ ਜਾਊਗੀ। ਤੇ ਬਾਹਰ ਜਿਵੇਂ ਕਿਤੇ ਜਾਣਾ ਕਰਨਾ ਨਾ, ਉਦੋਂ ਫਿਰ ਐ ਜ਼ਰੂਰਤ ਹੁੰਦੀ ਹੈ, ਫੋਨ ਲਾਉਣਾ ਪੈ ਜਾਂਦਾ, ਐਮਰਜੈਂਸੀ ਪੈ ਜਾਂਦੀ ਹੈ। ਤੇ ਉਸ ਵਾਸਤੇ ਆਪਾਂ ਦੇਖਾਂਗੇ ਕੋਈ ਛੋਟਾ ਜਿਹਾ ਸਸਤਾ ਰਿਚਾਰਜ ਕਰਾਵਾਂਗੇ। ਵੈਸੇ ਆਪਣਾ ਹਨਾ ਹੁਣ ਸਰਜਾ ਕਰੂਗਾ, ਲੋੜ ਹੀ ਨਹੀਂ, ਤੇ ਘਰੇ ਨੈਟ ਆਪਣੇ ਚੱਲੀ ਜਾਇਆ ਕਰੂ। ਜਸ਼ਨ ਖੁਸ਼ ਹੈ ਫਿਰ?
उत्तर
ਜਸ਼ਨ ਖੁਸ਼ ਹੈ ਪੁੱਤ?
हाँ हाँ बहुत।
ਕਿੰਨਾ ਕੁ ਜ਼ਿਆਦੇ? ਹੱਥ ਕਰਕੇ ਦਿਖਾ। ਇੰਨਾ ਖੁਸ਼ ਹੈ ਜੀ। ਲਓ ਜੀ, ਤੇ ਅੱਜ ਆਪਾਂ ਫਿਰ ਬਣਾਉਣੇ ਆਲੂ ਚੌਲਿਆਂ ਦੀ ਸਬਜ਼ੀ। ਤੇ ਟਾਈਮ ਸਾਢੇ ਕੁ ਪੰਜ ਹੋ ਗਏ, ਕਿਉਂਕਿ ਮੈਨੂੰ ਪਤਾ ਕੱਪੜੇ ਧੋਂਦੇ ਧੋਂਦੇ ਕਾਫੀ ਲੇਟ ਹੋ ਗਈ ਮੈਂ, ਕਿਉਂਕਿ ਕੱਪੜੇ ਵਾਹਵਾ ਸੀਗੇ ਧੋਣ ਵਾਲੇ, ਪਰ ਉਹ ਵੀ ਧੋਣੇ ਜ਼ਰੂਰੀ ਸੀਗੇ ਹਨਾ, ਕਿਉਂਕਿ ਕੱਲ੍ਹ ਨੂੰ ਸਵੇਰੇ ਇਹਨਾਂ ਨੇ ਲੀਲੀ ਵਰਦੀ ਪਾਉਣੀ ਜਵਾਕਾਂ ਨੇ, ਉਹ ਧੋਣ ਵਾਲੀ ਪਈ ਸੀਗੀ, ਧੋਤੀ ਨਹੀਂ ਸੀ ਹਜੇ। ਤੇ ਕੱਪੜਿਆਂ ਵਾਲਾ ਆਪਣਾ ਜਮਾ ਫਾਈਨਲ ਕਰਤਾ ਡਨ। ਕੱਪੜੇ ਹੁਣ ਸਵੇਰ ਤਾਈਂ ਸੁੱਕ ਜਾਣਗੇ, ਦੇਖਾਂਗੇ ਵਰਦੀਆਂ ਕਮਰੇ 'ਚ ਪਾ ਦਾਂਗੇ ਸੁੱਕਣੀਆਂ ਤੇ ਸੁੱਕ ਜਾਣਗੀਆਂ।
ਤੇ ਬਾਕੀ ਜੀ ਅੱਜ ਪਲੀਜ਼ ਸਾਰੇ ਭੈਣ ਭਰਾ ਨਾ ਵਧਾਈਆਂ ਦਿਓ ਜੀ ਆਪਾਂ ਨੂੰ, ਤੇ ਜ਼ਰੂਰ ਇੰਨੀ ਕੁ ਸਾਡੀ ਖੁਸ਼ੀ 'ਚ ਖੁਸ਼ ਹੋਏ ਹਨਾ।
ਮੰਮੀ।
ਤੇ ਬਾਕੀ ਇੱਕ ਚੀਜ਼ ਹੋਰ ਹੈ ਵੀ ਜਿਵੇਂ ਹੁਣ ਤੁਸੀਂ ਜਿਹੜੇ ਜਿਹੜੇ ਭੈਣ ਭਰਾ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਨਗੇ ਜਾਂ ਆਪਾਂ ਨੂੰ ਵਧਾਈਆਂ ਦੇਣਗੇ ਨਾ, ਵੀ ਉਹਨਾਂ ਦਾ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਸਾਰਿਆਂ ਦਾ ਨਾਮ ਬੋਲਾਂਗੇ, ਵੀ ਗੁੱਸਾ ਕਿਸੇ ਨੇ ਨਹੀਂ ਕਰਨਾ ਹਨਾ। ਜਿਹੜੇ ਜਿਹੜੇ ਭੈਣ ਭਰਾ ਅੱਜ ਵਾਲੀ ਵੀਡੀਓ 'ਚ ਕਮੈਂਟ ਕਰਨਗੇ ਨਾ, ਕੋਈ ਵੀ ਕਰ ਦੇਣ, ਭਾਵਾਂ ਦੀ ਭਾਵੇਂ ਚਾਰ ਭੈਣ ਭਰਾ ਕਮੈਂਟ ਕਰ ਦੇਣ, ਉਹਨਾਂ ਦਾ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਸਪੈਸ਼ਲ ਨਾਂ ਬੋਲਾਂਗੇ, ਤੇ ਇਹ ਚੀਜ਼ ਦਾ ਗੁੱਸਾ ਨਾ ਕਰਿਓ ਹਨਾ ਤੁਸੀਂ। ਤੇ ਵੀ ਹੁਣ ਇਹ ਕਮੈਂਟਾਂ ਦੇ ਕਮੈਂਟਾਂ ਤੇ ਡਿਪੈਂਡ ਕਰਦਾ ਨਾ ਵੀ ਕਿਹੜੇ ਕਿਹੜੇ ਭੈਣ ਭਰਾ ਕਮੈਂਟ ਕਰਦੇ ਆਪਾਂ ਨੂੰ, ਤੇ ਆਪਾਂ ਉਹਨਾਂ ਦਾ ਹੀ ਨਾਂ ਬੋਲਾਂਗੇ ਕਮੈਂਟ ਕਰਨ ਵਾਲਿਆਂ ਦਾ। ਤੇ ਲਓ ਜੀ, ਹੁਣ ਆਪਾਂ ਮਸਾਲਾ ਭੁੰਨ ਲਗੇ। ਤੇ ਫਾਈਨਲੀ ਹਨਾ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਤਾਂ ਹਨਾ, ਵੀ ਚਲੋ ਕੁਛ ਵੀ ਹਨਾ ਆਪਦੀ ਪੇਮੈਂਟ 'ਚ ਕੁਛ ਨਾ ਕੁਛ ਤਾਂ ਬਣਾਇਆ ਅੱਜ, ਘਰੇ ਕੋਈ ਚੀਜ਼ ਲਿਆਂਦੀ। ਬਸ ਐਂ ਸੁਣਦੇ ਹੁੰਦੇ ਸੀ ਨੇ ਉਹਨਾਂ ਦੇ ਵਾਈਫਾਈ, ਉਹਨਾਂ ਦੇ ਵਾਈਫਾਈ ਆਏ ਜੀ ਸੁਣ ਲੈਂਦੇ ਸੀ, ਵੀ ਪਤਾ ਨਹੀਂ ਸੀ ਕੀ ਚੀਜ਼ ਹੈ ਵਾਈਫਾਈ ਦੇ ਕੀ ਫਾਇਦੇ ਨੇ। ਅੱਜ ਵਾਈਫਾਈ ਲਵਾਏ ਬਾਅਦ ਹਨਾ ਫਾਇਦਿਆਂ ਦਾ ਪਤਾ ਲੱਗ ਗਿਆ ਆਪਾਂ ਨੂੰ।
ਤੇ ਤਿੰਨ ਮਹੀਨੇ ਅੱਜ ਨਾ ਟੀਵੀ ਦਾ ਖੜਾ ਨਹੀਂ ਛੱਡਣਾ।
ਤੇ ਦੋ ਮਹੀਨੇ ਕਹਿੰਦੇ ਫ੍ਰੀ ਚੱਲੂਗਾ ਨਾ ਨੈਟ ਵਗੈਰਾ ਤੇ ਵਾਈਫਾਈ ਕਾਲਿੰਗ, ਦੋ ਮਹੀਨੇ ਕਹਿੰਦੇ ਸੀ ਫ੍ਰੀ ਚੱਲੂਗੀ, ਤੇ ਫੇਰ ਦੇਖਾਂਗੇ ਰਿਚਾਰਜ ਅੱਗੇ ਦੀ ਅੱਗੇ, ਚਲੋ ਕਰਾ ਲਿਆ ਕਰਾਂਗੇ ਹਨਾ, ਤੇ ਆਨਲਾਈਨ ਹੀ ਕਰ ਲਿਆ ਕਰਾਂਗੇ ਵੈਸੇ ਆਪਾਂ ਆਪ ਹੀ। ਬਸ ਜੀ ਹੁਣ ਬਣ ਜੂ ਸਬਜ਼ੀ ਆਪਣੀ ਦੋ ਤਿੰਨ ਸੀਟੀਆਂ 'ਚ, ਬਾਹਲਾ ਟਾਈਮ ਨਹੀਂ ਲੈਂਦੀ ਸਬਜ਼ੀ ਆਪਣੀ। ਤੇ ਬਸ ਅੱਜ ਫੇਰ ਆਲੂ ਚੌਲੇ, ਤੇ ਕਿਉਂਕਿ ਗੋਭੀ ਲਿਆਂਦੀ ਸੀ ਜਿਹੜੀ ਉਹ ਅਸੀਂ ਸਵੇਰੇ ਮੈਂ ਤੇ ਜਸ਼ਨ ਨੇ ਬਣਾ ਲਈ ਸੀਗੀ, ਫਿਰ ਅਸੀਂ ਰੋਟੀ ਰੂਟੀ ਖਾਧੀ, ਫਿਰ ਬਾਈ ਆ ਗਿਆ ਸੀ ਉਹ ਰੋਟੀ ਲੈ ਕੇ ਗਿਆ, ਫਿਰ ਪ੍ਰੀਤ ਨੇ ਰੋਟੀ ਖਾਧੀ ਸਕੂਲੋਂ ਆ ਕੇ, ਫਿਰ ਮੰਮੀ ਤੇ ਲਖਵੀਰ ਆ ਗਏ ਸੀ, ਥੋੜਾ ਕੰਮ ਸੀ, ਫਿਰ ਮੰਮੀ ਨੇ ਖਾ ਲਈ ਸੀ ਇੱਕ ਰੋਟੀ। ਮੈਂ ਕਿਹਾ ਮੰਮੀ ਸਬਜ਼ੀ ਪਈ ਆ ਖਾ ਲਾ ਰੋਟੀ, ਮੈਂ ਬਣਾਈ ਜਾਂਦੀ ਸੀ ਰੋਟੀ। ਫਿਰ ਮੈਂ ਖਾ ਲਈ ਸੀ, ਤੋਂ ਬਾਅਦ ਜਸ਼ਨ ਨੇ ਖਾ ਲਈ ਸੀਗੀ ਰੋਟੀ ਦੁਪਹਿਰੇ, ਪ੍ਰੀਤ ਨੇ ਖਾ ਲਈ ਸੀ, ਤੇ ਸਬਜ਼ੀ ਉਹ ਸਾਰੀ ਸਵੇਰੇ ਬਣਾ ਕੇ ਅਸੀਂ ਸ਼ਾਮ ਤਾਈਂ ਸਮਾਪਤ ਕਰਤੀ। ਤੇ ਹੁਣ ਆਪਾਂ ਬਣਾਉਣੇ ਆ ਆਲੂ ਚੌਲੇ। ਤੇ ਬਾਕੀ ਇੱਕ ਭੈਣ ਨੇ ਕਮੈਂਟ ਕਰਿਆ ਸੀ ਨਾ ਵੀ ਤੁਸੀਂ ਗਮਲਿਆਂ ਦੇ ਕਹਿੰਦੇ ਰੰਗ ਕਲਰ ਕਰ ਲਓ, ਕਲੀ ਕਰ ਲਓ ਭਾਵਾਂ ਦੀ ਕੱਲੀ, ਤੇ ਕਰਾਂਗੇ ਭੈਣੇ ਆਪਾਂ ਜ਼ਰੂਰ, ਤੇ ਹੌਲੀ ਹੌਲੀ ਸਾਰਾ ਕੁਝ ਸੈੱਟ ਕਰਾਂਗੇ, ਇੱਕਦਮ ਨਹੀਂ ਹੁੰਦਾ ਹਨਾ, ਤੇ ਜ਼ਰੂਰ ਕਰਾਂਗੇ ਆਪਾਂ ਸੈਟਿੰਗ, ਗਮਲਿਆਂ ਦੀ ਵੀ ਸੈਟਿੰਗ ਕਰਾਂਗੇ ਆਪਾਂ।
ਬਹੁਤ ਬਹੁਤ ਧੰਨਵਾਦ ਕਹਿਣ ਵਾਸਤੇ।
ਤੇ ਲਓ ਜੀ ਪਲੀਜ਼ ਹਨਾ ਅੱਜ ਵਧਾਈਆਂ ਜ਼ਰੂਰ ਦਿਓ ਜਿਹੜੇ ਜਿਹੜੇ ਭੈਣ ਭਰਾ, ਵੈਸੇ ਤਾਂ ਸਾਰਿਆਂ ਨੇ ਹਨਾ ਤੇ ਬੁੱਝ ਲਿਆ ਸੀਗਾ, ਪਰ ਜਿਹੜੀ ਗੁਰਜੰਟ ਦੇ ਨਾਂ ਤੇ ਭੈਣ ਆ ਨਾ ਉਹ ਉਹਨਾਂ ਨੇ ਬੁੱਝ ਲਿਆ ਸੀ, ਉਹਨਾਂ ਦੀ ਆਈਡੀਆ ਗੁਰਜੰਟ ਸਿੰਘ ਦੇ ਨਾਂ ਤੇ, ਉਹਨਾਂ ਨੇ ਗੈਸ ਕਰ ਲਿਆ ਸੀ, ਕਹਿੰਦੇ ਵੀ ਕੱਲ੍ਹ ਵਾਲੇ ਬਲੌਗ 'ਚ ਮੇਰਾ ਨਾਂ ਬੋਲਦੇ, ਤੇ ਆਪਾਂ ਭੈਣ ਦਾ ਨਾਂ ਬੋਲਤਾ।
ਵਧਾਈਆਂ ਜ਼ਰੂਰ ਦਿਓ ਸਾਰੇ ਕੇ ਸਾਰੇ।
ਮੈਂ ਭੈਣ ਦਾ ਨਾਂ ਵੈਸੇ ਭੁੱਲ ਗਈ ਹੈ ਨਾ, ਮੇਰੇ ਯਾਦ ਨਹੀਂ, ਤੇ ਉਹਨਾਂ ਦੀ ਗੁਰਜੰਟ ਸਿੰਘ ਦੇ ਨਾਂ ਤੇ ਆਈਡੀ ਆ, ਤੇ ਉਹਨਾਂ ਨੇ ਅੰਦਾਜ਼ਾ ਲਾਇਆ ਸੀ ਨਾ, ਕਹਿੰਦੇ ਵੀ ਤੁਸੀਂ ਵਾਈਫਾਈ ਲਵਾਉਣੇ ਆ, ਤੇ ਸਪੈਸ਼ਲ ਕਿਹਾ ਸੀ ਵੀ ਸਾਡਾ ਬਲੌਗ 'ਚ ਨਾਂ ਬੋਲ ਦਿਓ, ਆਪਾਂ ਨਾਂ ਬੋਲਤਾ। ਤੇ ਬਾਕੀ ਪਲੀਜ਼ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕੱਲ੍ਹ ਵਾਲੇ ਬਲੌਗ 'ਚ ਮੈਂ ਤੁਹਾਡਾ ਨਾਮ ਬੋਲਣਾ ਹੈ ਨਾ, ਤੇ ਫਿਰ ਆਏ ਨਾ ਕਿਉਂ ਵੀ ਸਾਡਾ ਸਾਡਾ ਨਾਂ ਨਹੀਂ ਬੋਲਿਆ ਹਨਾ। ਜੋ ਵੀ ਅੱਜ ਵਾਲੇ ਬਲੌਗ 'ਚ ਆਪਾਂ ਨੂੰ ਕਮੈਂਟ ਆਉਣਗੇ, ਆਪਾਂ ਉਹਨਾਂ ਦਾ ਸਾਰਿਆਂ ਦਾ ਨਾਮ ਬੋਲਾਂਗੇ ਕੱਲ੍ਹ ਵਾਲੇ ਬਲੌਗ 'ਚ।
Last chance.
ਤੇ ਚਲੋ ਜੀ, ਫਿਰ ਮਿਲਦੇ ਆਪਾਂ, ਸਬਜ਼ੀ ਬਣਾ ਲਈਏ। ਲਓ ਜੀ, ਅੱਜ ਬਲੌਗ ਆਪਣਾ ਬਿਲਕੁਲ ਛੋਟਾ ਜਿਹਾ ਬਣਿਆ ਤੇ ਬਸ ਭੱਜਾ ਦੌੜੀ ਜੀ ਚ ਹਨਾ। ਤੁਹਾਨੂੰ ਪਤਾ ਹੈ ਵਾਈਫਾਈ ਵਾਲਿਆਂ ਨੇ ਘੰਟਾ ਲਗਾਤਾ ਸਾਨੂੰ ਇੱਥੇ, ਮਤਲਬ ਘੰਟਾ ਸੈਟਿੰਗ ਜੀ ਕਰਦੇ ਰਹੇ ਉਹ ਹਨਾ, ਵੀ ਚਲੋ ਆਪਾਂ ਨੂੰ ਤਾਂ ਪਤਾ ਨਹੀਂ ਕਿੱਦਾਂ ਸੈਟਿੰਗ ਹੁੰਦੀ ਹੈ, ਉਹਨਾਂ ਨੇ ਘੰਟੇ 'ਚ ਸੈਟਿੰਗ ਕਰੀ ਇਹ ਸਾਰੀ ਵਾਈਫਾਈ ਦੀ। ਤੇ ਲਓ ਜੀ ਹਨਾ, ਰੋਟੀ ਆਪਣੀ ਆਟਾ ਗੁੰਨਿਆ ਪਿਆ, ਸਬਜ਼ੀ ਆਪਾਂ ਬਣਾ ਲਈ ਤੇ ਦੁੱਧ ਆਪਾਂ ਕਰ ਲਿਆ ਜੀ ਗਰਮ। ਤੇ ਬਲੌਗ ਥੋੜਾ ਛੋਟਾ ਬਣਿਆ ਹਨਾ ਅੱਜ, ਕਿਉਂਕਿ ਸ਼ਾਰਟ ਨਹੀਂ ਇੰਨੇ ਨਹੀਂ ਮੈਂ ਖਾਸ ਲਏ ਸ਼ਾਰਟ। ਤੁਹਾਨੂੰ ਵੀ ਐ ਪਤਾ ਹੀ ਹੈ ਨਾ ਵੀ ਅਗਲਾ ਇਹ ਸੋਚੂਗਾ ਵੀ ਚਲੋ ਘਰੇ ਕੋਈ ਬੰਦਾ ਹੋਵੇ ਤਾਂ ਹੋਰ ਗੱਲ ਹੈ ਵੀ ਹਨਾ, ਸ਼ਾਰਟ ਜੇ ਕਾਹਤੋਂ ਵਿੱਚ ਹੀ ਤੁਰੀ ਜੇ ਫਿਰਦੀ ਹੈ। ਫਿਰ ਵੀ ਮੈਂ ਇੱਕ ਸ਼ਾਰਟ ਲਿਆ ਹਨਾ, ਜਦੋਂ ਉਹ ਲਗਾ ਰਹੇ ਸੀ ਇੱਕ ਸ਼ਾਰਟ ਜਿਹਾ ਲੈ ਲਿਆ। ਮੁੜ ਕੇ ਮੈਂ ਬਸ ਮੈਂ ਕਿਹਾ ਚੱਲ ਵੈਸੇ ਦੱਸ ਦਾਂਗੇ ਜਾਂ ਬਾਅਦ ਚੋਂ ਦਿਖਾ ਦਾਂਗੇ ਜਦੋਂ ਲਾ ਕੇ ਜਾ ਵੜੇ। ਤੇ ਬਾਕੀ ਜੀ ਹਨਾ ਵਾਈਫਾਈ ਚਲਾ ਲਈ ਆਪਾਂ, ਆਪਣਾ ਬਲੌਗ ਹੁਣ ਐਲ ਸੀ ਡੀ ਤੇ ਆਇਆ ਕਰੂਗਾ। ਤੇ ਜਿਵੇਂ ਹੁਣ ਬੀਬੀ ਨੇ ਦੇਖਣਾ ਇਹਨੂੰ ਐਲ ਸੀ ਡੀ ਤੇ ਲਾ ਦਿਆ ਕਰਾਂਗੇ, ਕਿਉਂਕਿ ਫਿਰ ਮੈਨੂੰ ਹੁਣ ਸ਼ਾਮ ਨੂੰ ਮੈਂ ਕਮੈਂਟਾਂ ਦੇ ਰਿਪਲਾਈ ਵੀ ਕਰਨੇ ਹੁੰਦੇ, ਫਿਰ ਬੀਬੀ ਆਂਦੀ ਬਲੌਗ ਦਿਖਾਇਓ ਤੁਹਾਡਾ, ਤੇ ਲਖਵੀਰ ਦਾ ਲਾ ਦਿਆ ਕਰਾਂਗੇ, ਨਾਲੇ ਆਪਦਾ ਲਾ ਦਿਆ ਕਰਾਂਗੇ, ਦੇਖ ਲਿਆ ਕਰੂਗੀ ਬੀਬੀ ਤੇ ਜਵਾਕ ਦੇਖ ਲਿਆ ਕਰਨਗੇ ਹਨਾ, ਵੀ ਚਲੋ ਕਾਰਟੂਨ ਜਾਂ ਫਿਲਮ ਕੁਛ ਵੀ ਦੇਖਣਾ ਤੇ ਕੁਛ ਵੀ Song ਵਗੈਰਾ ਕੋਈ ਮਰਜ਼ੀ ਹਨਾ, ਤੇ ਆਪਦਾ ਦੇਖ ਸਕਦੇ ਆ, ਇਹ ਦੇਖ ਲੈਂਦੇ ਆ। ਤੇ ਚਲੋ ਜੀ ਐਂ ਹੋ ਗਿਆ ਹਨਾ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਆਹ ਨੈੱਟ ਦੀ ਸੌਖਾ ਹੋ ਜੂਗਾ, ਰਿਚਾਰਜ ਵਗੈਰਾ ਤਿੰਨ ਥਾਂ ਰਿਚਾਰਜ ਕਰਾਉਣਾ ਬਾਹਲਾ ਮੁਸ਼ਕਲ ਸੀਗਾ, ਤੇ ਆਪਾਂ ਸਿਰਫ ਆਪਦੇ ਫੋਨ 'ਚ ਕਾਲਿੰਗ ਵਾਲਾ ਕਰਵਾ ਲਾਂਗੇ ਹਨਾ, ਵੀ ਜਿੱਦਾਂ ਬਾਹਰ ਕਿਤੇ ਅੰਦਰ ਜਾਣਾ ਹਨਾ, ਬਾਹਰ ਅੰਦਰ ਉਦੋਂ ਵੀ ਚਲੋ ਫੋਨ ਕਰਨਾ ਸੌਖਾ ਹੋ ਜੇ। ਹੋਰ ਆਪਾਂ ਰਿਚਾਰਜ ਹੁਣ ਜਮਾ ਨੈੱਟ ਨੁੱਟ ਨਹੀਂ ਪਵਾਉਂਦੇ। ਤੇ ਚਲੋ ਜੀ ਕੋਈ ਚੀਜ਼ ਬਣ ਗਈ ਹਨਾ ਘਰੇ, ਕੋਈ ਆਪਦੀ ਮਿਹਨਤ ਵਾਲੇ ਪੈਸਿਆਂ ਨਾਲ ਕੁਛ ਤਾਂ ਬਣਾਇਆ, ਚਲੋ ਇੰਨਾ ਕੁ ਤਾਂ ਹੈਗਾ ਵੀ ਕਮਾਉਣ ਲੱਗ ਗਏ ਕੁਛ, ਮਾੜਾ ਜਿਹਾ ਦਿਲ ਜਿਹਾ ਅੱਜ ਆਏ ਜੇ ਖੜ ਗਿਆ ਵੀ ਕਮਾ ਰਹੇ ਆ ਚੱਲ ਕੁਛ। ਤੇ ਚਲੋ ਜੀ ਬਾਕੀ ਹੈ ਨਾ ਸੋਹਣੇ ਸੋਹਣੇ ਕਮੈਂਟ ਕਰਿਓ ਅੱਜ, ਪਲੀਜ਼ ਕਮੈਂਟ ਕਰਿਓ ਸਾਰੇ ਭੈਣ ਭਰਾ, ਤੇ ਸਿਰਫ ਹਨਾ ਭਾਵੇਂ ਵਾਹਿਗੁਰੂ ਲਿਖ ਦਿਓ ਜਾਂ ਕੁਛ ਵੀ, ਜਾਂ ਵਧਾਈਆਂ ਦੇ ਦਿਓ ਹਨਾ, ਕਿਉਂਕਿ ਕੱਲ੍ਹ ਵਾਲੇ ਬਲੌਗ 'ਚ ਆਪਾਂ ਤੁਹਾਡਾ ਸਾਰਿਆਂ ਦਾ ਨਾਮ ਬੋਲਣਾ। ਮੈਂ ਸਪੈਸ਼ਲ ਭਾਵੇਂ ਦੀ ਦੋ ਮਿੰਟਾਂ ਦੀ ਵੀਡੀਓ ਬਣ ਜੇ ਕੱਲ੍ਹ ਨੂੰ, ਵੈਸੇ ਤਾਂ ਬਣਾਉਣਾ ਤਾਂ ਬਲੌਗ ਹੀ ਹੈ ਦੋ ਮਿੰਟਾਂ ਦਾ, ਉਹ ਸਪੈਸ਼ਲ ਸ਼ਾਰਟ ਲੈ ਕੇ ਹਨਾ ਜਿਹੜਾ ਤੁਹਾਡੇ ਮੈਂ ਨਾਮ ਬੋਲੂੰਗੀ ਉਹ ਮੈਂ ਜ਼ਰੂਰ ਕੱਲ੍ਹ ਨੂੰ ਬਲੌਗ ਦੇ ਵਿੱਚ ਐਡ ਕਰੂੰਗੀ। ਤੇ ਪਲੀਜ਼ ਸਾਰੇ ਭੈਣ ਭਰਾ ਕਮੈਂਟ ਕਰ ਦਿਓ ਜੀ, ਹੱਥ ਬੰਨ੍ਹ ਕੇ ਬੇਨਤੀ ਆ ਨਾ, ਕਿਉਂਕਿ ਫਿਰ ਤੁਸੀਂ ਕਹਿ ਦਿੰਦੇ ਸਾਡਾ ਨਾਂ ਨਹੀਂ ਲਿਆ ਦੀਦੀ, ਤੁਸੀਂ ਸਾਡਾ ਨਾਂ ਨਹੀਂ ਲਿਆ। ਤੇ ਰਿਕੁਐਸਟ ਹੈ ਹਨਾ, ਆਖੋਗੇ ਇੱਕ ਹੀ ਗੱਲ ਬਾਰ-ਬਾਰ ਰਿਪੀਟ ਕਰ ਰਹੀ ਹੈ, ਮੈਨੂੰ ਐਂ ਵੀ ਸਾਰੇ ਕਮੈਂਟ ਕਰ ਦੇਣ, ਮੈਂ ਸਾਰਿਆਂ ਦਾ ਨਾਮ ਬੋਲਦਾ ਹਨਾ, ਵੀ ਸਾਰੇ ਭੈਣ ਭਰਾ ਭੈਣਾਂ ਨਾਲ ਮੇਰੀਆਂ ਗੁੱਸੇ ਹੋ ਜਾਣ ਹਨਾ, ਮੈਨੂੰ ਐਂ ਜਿਹਾ ਰਹਿੰਦਾ ਥੋੜ੍ਹਾ ਜਿਹਾ। ਤੇ ਬਾਕੀ ਬਹੁਤ ਪਿਆਰ ਕਰਦੇ ਹੋ ਤੁਸੀਂ ਹਨਾ, ਦਿਲੋਂ ਧੰਨਵਾਦ ਹਨਾ। ਮੈਂ ਕਦੇ ਨਹੀਂ ਸੋਚਿਆ ਸੀ ਹਨਾ ਮੈਂ ਚੈਨਲ ਬਣਾ ਕੇ ਤੇ ਵੀ ਇੰਨਾ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਮੈਂ ਵੀ ਪਿਆਰ ਹਾਸਲ ਕਰ ਲੂੰਗੀ, ਮੈਂ ਤਾਂ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਕਦੇ ਵੀ।
ਤੇ ਹੱਦੋਂ ਵੱਧ ਹਨਾ ਤੁਹਾਡਾ ਸਪੋਰਟ ਮਿਲ ਰਿਹਾ, ਬਸ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ। ਤੇ ਵਾਹਿਗੁਰੂ ਨੇ ਚਾਹਿਆ ਹੌਲੀ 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 ਥੋੜੀਆਂ ਛੋਟੀਆਂ ਛੋਟੀਆਂ ਕਰਕੇ ਚੀਜ਼ਾਂ ਘਰੇ ਬਣਾਉਂਦੇ ਰਹਾਂਗੇ। ਮਤਲਬ ਐਂ ਜੇ ਨਾ ਹੋਵੇ ਹਨਾ ਵੀ ਆਹ ਚੀਜ਼ ਦੀ ਜ਼ਰੂਰਤ ਸੀ, ਆਪਾਂ ਜੇ ਲੈ ਲੈਂਦੇ ਠੀਕ ਸਹੀ ਨਹੀਂ ਸੀ, ਉਹ ਬਣਾ ਕੇ ਦਿਖਾਵਾਂਗੇ ਹਨਾ ਆਪਾਂ ਵੀ ਹਾਂ ਬਣਾ ਲਈ। ਬਾਕੀ ਆਪਾਂ ਭੈਣ ਭਰਾ ਜੁੜੇ ਰਵਾਂਗੇ ਬਲੌਗ ਤੁਹਾਡੇ ਲਈ ਹਨਾ। ਆਪਾਂ ਕੋਈ ਵੀ ਚੀਜ਼ ਖਰੀਦਦੇ ਹਾਂ, ਕੁਛ ਵੀ ਕਰਦੇ ਹਾਂ, ਬਲੌਗ ਜ਼ਰੂਰ ਆਇਆ ਕਰੂਗਾ। ਤੇ ਬਾਕੀ ਸਪੋਰਟ ਕਰੋ ਜੀ ਦੱਬ ਕੇ, ਤੇ ਪਲੀਜ਼ ਐਡ ਦੇਖ ਲਿਆ ਕਰੋ ਨਾ, ਐਡ ਨਾ ਮਿਸ ਕਰਿਆ ਕਰੋ, ਕਿਉਂਕਿ ਤੁਹਾਨੂੰ ਪਤਾ ਦੋ ਮਹੀਨਿਆਂ ਤੋਂ ਐਡ ਬੰਦ ਹੋ ਗਈ ਸੀ। ਆ ਵੀਹ ਦਿਨ ਵੀਹ ਦਿਨ ਐਡ ਬੰਦ ਰਹੀ, ਮੰਨ ਕੇ ਚਲੋ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ, ਉਹਦੀ ਭਰਪਾਈ ਤਾਂ ਕਰ ਨਹੀਂ ਸਕਦੇ ਆਪਾਂ। ਤੇ ਪਲੀਜ਼ ਐਡ ਨੂੰ ਦੇਖ ਲਿਆ ਕਰੋ। ਚਲੋ ਐਂ ਹੁੰਦਾ ਨਾ ਵੀ ਜਦੋਂ ਐਡ ਆਉਂਦੀ ਲਗਾ ਕੇ ਰੱਖ ਦਿਆ ਕਰੋ ਹਨਾ। ਤੇ ਚਲੋ ਐ ਹੁੰਦਾ ਵੀ ਕਈ ਵਾਰੀ ਐਡ ਨਹੀਂ ਦੇਖੀ ਜਾਂਦੀ ਹਨਾ, ਜੀ ਅੱਕ ਜਾਂਦਾ। ਤੇ ਪਲੀਜ਼ ਐਡ ਦੇਖ ਲਿਆ ਕਰੋ, ਫੁੱਲ ਵਾਚ ਕਰ ਲਿਆ ਕਰੋ ਬਲੌਗ। ਤੇ ਜਵਾਕ ਦਾ ਆਪਣੇ ਬਹੁਤ ਖੁਸ਼ ਹੈ ਜੀ ਅੱਜ ਹਨਾ, ਆਪਾਂ ਨੂੰ ਵੀ ਖੁਸ਼ੀ ਹੈ ਹੁੰਦੀ ਹੈ ਕੋਈ ਚੀਜ਼ ਹਨਾ ਘਰੇ ਕੋਈ ਛੋਟੀ ਤੋਂ ਛੋਟੀ ਕੋਈ ਵੀ ਚੀਜ਼ ਹੈ, ਵੱਡੀ ਚੀਜ਼ ਹੈ, ਛੋਟੀ ਚੀਜ਼ ਹੈ ਨਾ, ਖੁਸ਼ੀਆਂ ਤਾਂ ਕਹਿੰਦੇ ਹੁੰਦੇ ਆ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਹੀ ਭਾਲੀਆਂ ਜਾਂਦੀਆਂ। ਤੇ ਬਾਕੀ ਲਖਵੀਰ ਕੇ ਵੀ ਕੱਲ੍ਹ ਇੱਟਾਂ ਸਟਾ ਲਈਆਂ ਤੇ ਵਾਹਿਗੁਰੂ ਚਲੋ ਵਧੀਆ ਉਹਨਾਂ ਦਾ ਵੀ ਨਹਾਉਣ ਵਾਲਾ ਬਣ ਜੂਗਾ ਨਾ ਬਾਥਰੂਮ। ਬਹੁਤ ਔਖਾ ਸੀਗਾ ਉਹਨਾਂ ਨੇ ਵੀ, ਕਾਫੀ ਟਾਈਮ ਹੋ ਗਿਆ ਨਾ। ਅਸੀਂ ਵੀ ਡਰਦੇ ਹੁੰਦੇ ਸੀ, ਅਸੀਂ ਕਹਿੰਦੇ ਹਾਏ ਕਿਤੇ ਡਿੱਗਣਾ ਪਵੇ, ਸਾਰਾ ਪਾਟਿਆ ਪਿਆ ਸੀ ਉਹ ਤਾਂ, ਪਤਾ ਨਹੀਂ ਕਿਵੇਂ ਹਨਾ ਦਲੇਰ ਹੋ ਕੇ ਨਹਾ ਲੈਂਦੇ ਸੀ। ਤੇ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਵੀ ਸਭ ਕੁਛ ਹਨਾ ਜੋ ਸੁਪਨੇ ਦੇਖੇ ਸਾਰੇ ਹੋਣਗੇ। ਤੇ ਆਹ ਫਿਰਦਾ ਆਪਣਾ ਛੋਟਾ, ਕਿਵੇਂ ਖੁਸ਼ ਹੈ ਤੂੰ ਅੱਜ? ਇਹ ਆਹ ਫਿਰਦਾ ਮੇਰਾ ਪੁੱਤ, ਇਹ ਸਾਡਾ ਨੰਬਰਦਾਰ ਸੀਗਾ ਅੱਜ।
हम्म।
ਇਹ ਨੰਬਰਦਾਰ ਤੁਸੀਂ ਪੁੱਛੋਗੇ ਕਿਵੇਂ ਸੀ, ਇਹ ਵਾਈਫਾਈ ਵਾਲਿਆਂ ਦੇ ਕੋਲੇ ਗੇੜੇ ਖਾਂਦਾ ਫਿਰਦਾ ਸੀਗਾ। ਇਹਨੂੰ ਐ ਮੈਨੂੰ ਆਂਦਾ ਮੰਮੀ ਹੁਣ ਮੈਂ ਭਾਈਆਂ ਕੋਲੇ ਖੜੀ ਹਾਂ, ਤੂੰ ਵੀ ਆ ਜਾ। ਤੇ ਮੈਂ ਕਿਹਾ, ਮੈਂ ਆਖਦੀ ਪੁੱਤ ਮੇਰੇ ਨਾਲ ਆਈ, ਚੱਲ ਇਹ ਛੋਟਾ ਹੈ ਨਾ। ਅਸੀਂ ਦੋਨੇ ਮਾਵਾਂ ਧੀਆਂ ਖੜੀਆਂ ਰਹੀਆਂ, ਸੈਟਿੰਗ ਕਰਵਾਈ ਸਾਰੀ, ਜਿੱਦਾਂ ਪਾਸਵਰਡ ਵਗੈਰਾ ਰੱਖਿਆ ਹਨਾ ਉਹਨਾਂ ਨੇ, ਸਾਰਾ ਸੈਟਿੰਗ ਕਰੀ, ਚੈਨਲ ਚਲਾਇਆ ਤੇ ਦੱਸਿਆ ਹਨਾ ਵੀ ਇਸ ਤਰ੍ਹਾਂ ਤੁਸੀਂ ਜੋੜ ਲਓ ਆਪਦੇ ਫੋਨ ਨਾਲ, ਤੇ ਸਭ ਕੁਝ ਦੱਸਿਆ ਉਹਨਾਂ ਨੇ। ਤੇ ਚਲੋ ਜੀ ਵਧੀਆ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਹਨਾ, ਜੋ ਸੋਚਿਆ ਸੀ ਉਹ ਆਪਣਾ ਕੰਮ ਗਿਆ ਬਣ। ਤੇ ਸਾਰੇ ਜਣੇ ਦਿਓ ਜੀ ਵਧਾਈਆਂ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ, ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਪਲੀਜ਼ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
बाय बाय जी।